ਇੱਕ ਮਾਣਕ ਸਾਹਿਬ ਦਾ ਗੀਤ ਹੈ ਕਿ ਬੰਨ ਰੱਖੜੀ ਰਾਖੀ ਕਰਦੇ ਸੀ ਇੱਜ਼ਤਾਂ ਦੀ ਰਾਖੇ ਇੱਜ਼ਤ ਦੇ, ਅੱਜ ਰੱਖੜੀ ਆੜ ਮੁਹੱਬਤ ਦੀ ਦਸਤੂਰ ਬਦਲ ਗਏ ਜੱਗ ਦੇ ਨੇ। ਇਹ ਦੁਨੀਆ ਧੋਖੇਬਾਜ਼ਾਂ ਦੀ, ਇੱਥੇ ਯਾਰ ਬਣਾ ਕੇ ਠੱਗਦੇ ਨੇ। ਪਹਿਲਾਂ ਵਾਲਾ ਸਮਾਂ ਸੀ ਕਿ ਜੇ ਕੋਈ ਕਿਸੇ ਨੂੰ ਭੈਣ ਕਹਿ ਦਿੰਦਾ ਤਾਂ ਉਸ ਨੂੰ ਆਪਣੀ ਸਕੀ ਭੈਣ ਦੇ ਬਰਾਬਰ ਸਮਝਦਾ ਸੀ, ਜੇ ਕੋਈ ਕਿਸੇ ਨੂੰ ਧੀ ਕਹਿ ਦਿੰਦਾ ਤਾਂ ਉਸ ਨੂੰ ਆਪਣੀ ਧੀ ਦੇ ਬਰਾਬਰ ਸਮਝਦਾ ਸੀ। ਪਰ ਅੱਜ ਬਹੁਤ ਥੋੜ੍ਹੇ ਲੋਕ ਇੱਦਾਂ ਦੇ ਨੇ ਜੋ ਇਹ ਗੱਲ ਨੂੰ ਸਮਝਦੇ ਨੇ ਕਿ ਕਿਸੇ ਨੂੰ ਭੈਣ ਕਿਹਾ ਤਾਂ ਉਹ ਸਾਡੀ ਭੈਣ ਦੇ ਬਰਾਬਰ ਹੈ, ਸਾਡੀ ਭੈਣ ਨਾਲੋਂ ਵੱਧ ਹੈ। ਕਿਸੇ ਨੂੰ ਧੀ ਕਿਹਾ ਤਾਂ ਸਾਡੀ ਧੀ ਨਾਲੋਂ ਵੱਧ ਹੈ। ਨਹੀਂ ਤਾਂ ਅੱਜ ਕੱਲ੍ਹ ਇਹਨਾਂ ਰਿਸ਼ਤਿਆਂ ਦਾ ਨਜਾਇਜ਼ ਫਾਇਦਾ ਉਠਾਇਆ ਜਾਂਦਾ ਹੈ, ਇਹਨਾਂ ਰਿਸ਼ਤਿਆਂ ਦੀ ਆੜ ਲੈਤੀ ਜਾਂਦੀ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਬੜਾ ਪਵਿੱਤਰ ਰਿਸ਼ਤਾ ਜਿਸ ਨੂੰ ਤਾਰ-ਤਾਰ ਕੀਤਾ ਜਾਂਦਾ ਹੈ ਤੇ ਇੱਕ ਕਤਲ ਹੁੰਦਾ ਹੈ। ਕਤਲ ਦੀ ਗੂੰਜ ਜਦੋਂ ਸਾਰੇ ਇਲਾਕੇ ਦੇ ਵਿੱਚ ਪੈਂਦੀ ਹੈ ਤੇ ਉਸ ਤੋਂ ਬਾਅਦ ਉਸ ਕਤਲ ਦੇ ਪਿਛਲਾ ਰਾਜ ਨਿਕਲ ਕੇ ਆਉਂਦਾ ਹੈ ਤਾਂ ਸਭ ਲੋਕ ਹੈਰਾਨ ਹੋ ਜਾਂਦੇ ਨੇ, ਸਭ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹ ਸਮਾਜ, ਇਹ ਲੋਕ ਆਖਰ ਜਾ ਕਿੱਧਰ ਨੂੰ ਰਹੇ ਨੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ ਗਾਜ਼ੀਆਬਾਦ ਤੇ ਇਸ ਦੇ ਅਧੀਨ ਪੈਂਦਾ ਥਾਣਾ ਇੰਦਰਾਪੁਰਮ। ਇਸ ਵਿੱਚ ਇੱਕ ਔਰਤ ਆਉਂਦੀ ਹੈ ਜਿਸ ਦਾ ਨਾਮ ਆਇਸ਼ਾ ਸੀ। ਗੱਲ ਹੈ ਅੱਠ ਮਾਰਚ ਦੋ ਹਜ਼ਾਰ ਪੱਚੀ ਦੀ, ਤਕਰੀਬਨ ਸਵੇਰ ਦੇ ਛੇ ਵਜੇ ਹੁੰਦੇ ਨੇ। ਉਹ ਰੋ ਰਹੀ ਸੀ ਤੇ ਉਸ ਨੇ ਪੁਲਿਸ ਵਾਲਿਆਂ ਨੂੰ ਕਿਹਾ ਕਿ ਮੇਰਾ ਪਤੀ ਸੱਤ ਮਾਰਚ ਦਾ ਘਰੋਂ ਗਿਆ ਹੋਇਆ, ਪਰ ਉਹ ਘਰ ਵਾਪਸ ਨਹੀਂ ਆਇਆ, ਉਹ ਲਾਪਤਾ ਹੋ ਗਿਆ। ਮੈਂ ਉਸ ਦੀ ਬੜੀ ਤਲਾਸ਼ ਕੀਤੀ ਹੈ। ਜਿਸ ਦਾ ਨਾਂ ਫੈਜ਼ਲ ਹੈ, ਉਸ ਦੀ ਉਮਰ ਅਠਾਈ ਸਾਲ ਹੈ। ਜੋ ਇਹ ਆਇਸ਼ਾ ਸੀ, ਇਹ ਉਸ ਦੀ ਪਤਨੀ ਸੀ ਜਿਸ ਦੀ ਉਮਰ ਛੱਬੀ ਸਾਲ ਸੀ। ਉਹ ਰੋਂਦੀ ਹੈ ਤੇ ਕਹਿੰਦੀ ਹੈ ਕਿ ਮੇਰੇ ਪਤੀ ਦਾ ਪਤਾ ਲਗਾਓ, ਮੈਂ ਆਸੇ-ਪਾਸਿਓਂ ਸਭ ਕਿਤੋਂ ਪਤਾ ਕਰ ਲਿਆ, ਉਸ ਦਾ ਫੋਨ ਵੀ ਬੰਦ ਆ ਰਿਹਾ ਹੈ। ਪੁਲਿਸ ਵਾਲੇ ਉਸ ਦੀ ਰਿਪੋਰਟ ਲਿਖਦੇ ਨੇ ਤੇ ਉਸ ਨੂੰ ਕਹਿੰਦੇ ਨੇ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡੇ ਪਤੀ ਦੀ ਤਲਾਸ਼ ਕਰਦੇ ਹਾਂ। ਉਸ ਤੋਂ ਥੋੜ੍ਹੇ ਸਮੇਂ ਬਾਅਦ ਪੁਲਿਸ ਨੂੰ ਖਬਰ ਮਿਲਦੀ ਹੈ ਕਿ ਅਵੇ ਖੰਡ ਇਲਾਕੇ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ। ਹੁਣ ਪੁਲਿਸ ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਜਾ ਕੇ ਜਦੋਂ ਦੇਖਿਆ ਜਾਂਦਾ ਹੈ ਤਾਂ ਪੁਲਿਸ ਦੇ ਦਿਮਾਗ ਦੇ ਵਿੱਚ ਉਹੀ ਗੱਲ ਜਾਂਦੀ ਹੈ ਕਿ ਸ਼ਾਇਦ ਜੋ ਔਰਤ ਆਈ ਸੀ ਉਸ ਦਾ ਪਤੀ ਇਹੀ ਹੋਵੇਗਾ। ਫਿਰ ਉਸ ਔਰਤ ਨੂੰ ਬੁਲਾਇਆ ਜਾਂਦਾ ਹੈ, ਉਸ ਲਾਸ਼ ਦੀ ਸ਼ਨਾਖਤ ਕਰਵਾਈ ਜਾਂਦੀ ਹੈ, ਕਿਉਂਕਿ ਲਾਸ਼ ਨੂੰ ਬੁਰੀ ਤਰ੍ਹਾਂ ਕੁਚਲਿਆ ਗਿਆ ਸੀ, ਉਸ ਦੇ ਮੂੰਹ ਉੱਤੇ ਪੱਥਰ ਮਾਰੇ ਗਏ ਸੀ। ਤੇ ਜਦੋਂ ਆਇਸ਼ਾ ਫਿਰ ਉਸ ਲਾਸ਼ ਨੂੰ ਦੇਖਦੀ ਹੈ ਤਾਂ ਇਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਉੱਚੀ ਉੱਚੀ ਰੋਂਦੀ ਹੈ ਤੇ ਕਹਿੰਦੀ ਹੈ ਕਿ ਇਹੀ ਮੇਰਾ ਪਤੀ ਫੈਜ਼ਲ ਹੈ।
ਜੋ ਸੱਤ ਮਾਰਚ ਨੂੰ ਘਰੋਂ ਗਿਆ ਸੀ। ਇਸ ਨੂੰ ਕਿਸੇ ਦੀ ਕਾਲ ਆਈ ਸੀ, ਫੋਨ ਆਉਣ ਤੋਂ ਬਾਅਦ ਇਹ ਘਰੋਂ ਚਲਿਆ ਗਿਆ ਪਰ ਵਾਪਸ ਨਹੀਂ ਆਇਆ। ਮੈਂ ਫਿਰ ਇਸ ਨੂੰ ਜਦੋਂ ਕਾਲ ਕੀਤੀ, ਇਸ ਦਾ ਫੋਨ ਬੰਦ ਆ ਰਿਹਾ ਸੀ। ਤਾਂ ਇਸ ਦੀ ਲਾਸ਼ ਕੋਲ ਇਸ ਦਾ ਫੋਨ ਵੀ ਪਿਆ ਸੀ ਜੋ ਕਿ ਸਵਿਚ ਆਫ ਸੀ। ਹੁਣ ਪੁਲਿਸ ਵਾਲੇ ਉਸ ਫੋਨ ਨੂੰ ਦੇਖਦੇ ਆ। ਫੋਨ ਦੇ ਉੱਤੇ ਜੋ ਲਾਸਟ ਕਾਲ ਸੀ ਉਹ ਇਬਾਦਤ ਨਾਂ ਦੇ ਬੰਦੇ ਦੀ ਸੀ, ਜੋ ਕਿ ਆਇਸ਼ਾ ਦਾ ਰਿਸ਼ਤੇਦਾਰੀ ਵਿੱਚ ਮਾਮਾ ਲੱਗਦਾ ਸੀ, ਜਿਨ੍ਹਾਂ ਦੇ ਘਰ ਦੇ ਵਿੱਚ ਕਿਰਾਏ ਤੇ ਇਹ ਰਹਿੰਦੇ ਸੀ। ਹੁਣ ਪੁਲਿਸ ਦਾ ਸ਼ੱਕ ਇਬਾਦਤ ਤੇ ਜਾਂਦਾ ਹੈ ਕਿ ਸ਼ਾਇਦ ਇਸ ਨੇ ਹੀ ਕੁਝ ਕੀਤਾ ਹੋਵੇ, ਪਰ ਜਦੋਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਹ ਤਾਂ ਆਇਸ਼ਾ ਦਾ ਮਾਮਾ ਗਾ, ਇਹ ਐਦਾਂ ਕਿਉਂ ਕਰੇਗਾ? ਕਿਉਂਕਿ ਜੋ ਆਇਸ਼ਾ ਤੇ ਫੈਜ਼ਲ ਸੀ ਉਹ ਬਿਹਾਰ ਦੇ ਰਹਿਣ ਵਾਲੇ ਸੀ। ਤਕਰੀਬਨ ਅੱਠ ਨੌ ਮਹੀਨੇ ਪਹਿਲਾਂ ਹੀ ਇਹ ਯੂਪੀ ਦੇ ਵਿੱਚ ਆਏ ਸੀ, ਇਸ ਇਲਾਕੇ ਦੇ ਵਿੱਚ ਆਏ ਸੀ। ਤੇ ਜੋ ਇਹ ਇਬਾਦਤ ਸੀ ਇਹ ਆਇਸ਼ਾ ਦਾ ਰਿਸ਼ਤੇਦਾਰੀ ਵਿੱਚ ਮਾਮਾ ਸੀ ਤੇ ਇਸ ਦੇ ਕੋਲ ਹੀ ਇਹ ਕਿਰਾਏ ਤੇ ਕਮਰੇ ਦੇ ਵਿੱਚ ਰਹਿੰਦੇ ਸੀ, ਕਿਉਂਕਿ ਇਸ ਨੇ ਅੱਠ ਦਸ ਕਮਰੇ ਕਿਰਾਏ ਵਾਸਤੇ ਪਾਏ ਹੋਏ ਸੀ। ਹੁਣ ਪੁਲਿਸ ਤਫਤੀਸ਼ ਕਰਦੀ ਆ, ਪੁੱਛਗਿੱਛ ਕਰਦੀ ਆ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ, ਪਰ ਕੋਈ ਵੀ ਫਾਇਦਾ ਨਹੀਂ ਹੁੰਦਾ। ਪੁਲਿਸ ਦੇ ਹੱਥ ਹੋਰ ਕੁਝ ਵੀ ਨਹੀਂ ਲੱਗਦਾ। ਪੁਲਿਸ ਜੋ ਇਬਾਦਤ ਸੀ ਆਇਸ਼ਾ ਦਾ ਮਾਮਾ, ਉਸ ਉੱਪਰ ਸ਼ੱਕ ਨਹੀਂ ਕਰਨਾ ਚਾਹੁੰਦੀ ਸੀ। ਪੁਲਿਸ ਨੂੰ ਲੱਗਿਆ ਕਿ ਇਹ ਤਾਂ ਇਸ ਦਾ ਮਾਮਾ ਗਾ, ਇਹ ਭਲਾ ਐਦਾਂ ਕਿਉਂ ਕਰੇਗਾ, ਇਸ ਨੂੰ ਫੈਜ਼ਲ ਦਾ ਕਤਲ ਕਰਕੇ ਕੀ ਮਿਲੇਗਾ? ਪਰ ਜਦੋਂ ਪੁਲਿਸ ਤਫਤੀਸ਼ ਕਰਦੀ ਹੈ ਤਾਂ ਉਸ ਦੇ ਅੱਗੇ ਹੋਰ ਕੁਝ ਵੀ ਨਹੀਂ ਆਉਂਦਾ। ਬਾਰ-ਬਾਰ ਪੁਲਿਸ ਵਾਲਿਆਂ ਦੀ ਸੂਈ ਇਬਾਦਤ ਤੇ ਜਾ ਰਹੀ ਸੀ, ਕਿਉਂਕਿ ਲਾਸਟ ਜੋ ਫੋਨ ਆਇਆ ਸੀ ਉਹ ਫੈਜ਼ਲ ਨੂੰ ਇਬਾਦਤ ਦਾ ਆਇਆ ਸੀ। ਹੁਣ ਪੁਲਿਸ ਇਬਾਦਤ ਨੂੰ ਗ੍ਰਿਫਤਾਰ ਕਰਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਬਾਦਤ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਜਦੋਂ ਪੁਲਿਸ ਉਸ ਉੱਪਰ ਸਵਾਲ ਤੇ ਸਵਾਲ ਦਾਗ ਰਹੀ ਸੀ, ਹੁਣ ਉਸ ਦੀ ਜ਼ਬਾਨ ਲੜਖੜਾਉਣ ਲੱਗਦੀ ਹੈ। ਪੁਲਿਸ ਵਾਲਿਆਂ ਨੂੰ ਪੱਕਾ ਯਕੀਨ ਹੋ ਜਾਂਦਾ ਕਿ ਜ਼ਰੂਰ ਕੋਈ ਗੜਬੜ ਹੈ, ਇਸ ਬੰਦੇ ਨੇ ਹੀ ਕੁਝ ਕੀਤਾ। ਹੁਣ ਪੁਲਿਸ ਵਾਲੇ ਆਪਣੇ ਤਰੀਕੇ ਦੇ ਨਾਲ ਜਦੋਂ ਫਿਰ ਇਬਾਦਤ ਤੋਂ ਪੁੱਛਦੇ ਨੇ ਤਾਂ ਇਬਾਦਤ ਜੋ ਕਹਾਣੀ ਦੱਸਦਾ ਉਸ ਨੂੰ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਬਾਦਤ ਦੱਸਦਾ ਕਿ ਅੱਠ ਨੌ ਮਹੀਨੇ ਪਹਿਲਾਂ ਫੈਜ਼ਲ ਅਤੇ ਆਇਸ਼ਾ ਦੋਨੋਂ ਬਿਹਾਰ ਤੋਂ ਇੱਥੇ ਆਉਂਦੇ ਨੇ। ਆਇਸ਼ਾ ਨੂੰ ਪਤਾ ਹੁੰਦਾ ਕਿ ਉਸ ਦਾ ਇੱਕ ਰਿਸ਼ਤੇਦਾਰੀ ਵਿੱਚ ਮਾਮਾ ਹੈ, ਉਹ ਇੱਥੇ ਰਹਿੰਦਾ ਹੈ ਤੇ ਉਹ ਇਸ ਨਾਲ ਸੰਪਰਕ ਕਰਦੀ ਹੈ ਤੇ ਕਹਿੰਦੀ ਹੈ ਕਿ ਮਾਮਾ ਜੀ ਸਾਨੂੰ ਕਮਰਾ ਕਿਰਾਏ ਤੇ ਚਾਹੀਦਾ ਕਿਉਂਕਿ ਅਸੀਂ ਇੱਥੇ ਰਹਿ ਕੇ ਕੰਮ ਕਰਨਾ ਹੈ। ਇਬਾਦਤ ਕਹਿੰਦਾ ਕਿ ਕੋਈ ਗੱਲ ਨਹੀਂ, ਤੁਸੀਂ ਮੇਰੇ ਕੋਲ ਆ ਜਾਓ, ਮੇਰੇ ਕੋਲ ਕਮਰਾ ਕਿਰਾਏ ਲਈ ਖਾਲੀ ਹੈ, ਤੁਸੀਂ ਇੱਥੇ ਆ ਕੇ ਰਹੋ, ਕੋਈ ਦਿੱਕਤ ਨਹੀਂ। ਜੋ ਇਬਾਦਤ ਸੀ ਉਹ ਆਪਣੇ ਪੁੱਤਰ ਅਤੇ ਆਪਣੀ ਨੂੰਹ ਦੇ ਨਾਲ ਇੱਥੇ ਰਹਿੰਦਾ ਸੀ। ਇਬਾਦਤ ਦੀ ਘਰਵਾਲੀ ਦੀ ਜੋ ਡੈਥ ਸੀ ਉਹ ਤਕਰੀਬਨ ਇੱਕ ਡੇਢ ਸਾਲ ਪਹਿਲਾਂ ਹੋ ਗਈ ਸੀ।
ਹੁਣ ਫੈਜ਼ਲ ਅਤੇ ਆਇਸ਼ਾ ਦੋਨੋਂ ਇਸ ਦੇ ਇੱਕ ਕਮਰੇ ਦੇ ਵਿੱਚ ਕਿਰਾਏ ਤੇ ਰਹਿਣ ਲੱਗ ਜਾਂਦੇ ਨੇ। ਫੈਜ਼ਲ ਹੁੰਦਾ ਹੈ, ਉਹ ਮਜ਼ਦੂਰੀ ਕਰਦਾ ਹੁੰਦਾ ਹੈ, ਉਹ ਘਰੋਂ ਬਾਹਰ ਚਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਇਬਾਦਤ ਹੁੰਦਾ ਹੈ, ਇਹ ਆ ਕੇ ਆਪਣੀ ਭਾਣਜੀ ਆਇਸ਼ਾ ਦੇ ਕੋਲ ਗੱਲਾਂ ਬਾਤਾਂ ਕਰਨ ਲੱਗ ਜਾਂਦਾ ਹੈ। ਆਇਸ਼ਾ ਵੀ ਆਪਣੇ ਮਾਮੇ ਦੇ ਕਮਰੇ ਦੇ ਵਿੱਚ ਜਾਣ ਲੱਗ ਜਾਂਦੀ ਹੈ। ਇਹਨਾਂ ਦੀਆਂ ਗੱਲਾਂ ਬਾਤਾਂ ਕਰਦੇ ਕਰਦੇ ਨਜ਼ਦੀਕੀਆਂ ਹੋ ਜਾਂਦੀਆਂ ਤੇ ਨਜ਼ਦੀਕੀਆਂ ਪਿਆਰ ਦੇ ਵਿੱਚ ਬਦਲ ਜਾਂਦੀਆਂ। ਹੁਣ ਇਹ ਇੱਕ ਦੂਜੇ ਨਾਲ ਸੰਬੰਧ ਬਣਾਉਣੇ ਸ਼ੁਰੂ ਕਰ ਦਿੰਦੇ ਨੇ। ਫੈਜ਼ਲ ਕੰਮ ਤੇ ਜਾਂਦਾ ਤੇ ਇੱਧਰ ਕਦੇ ਤਾਂ ਇਬਾਦਤ ਆਪਣੀ ਭਾਣਜੀ ਦੇ ਕਮਰੇ ਦੇ ਵਿੱਚ ਆ ਜਾਂਦਾ ਹੈ ਤੇ ਕਦੇ ਫਿਰ ਭਾਣਜੀ ਮਾਮੇ ਦੇ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਐਦਾਂ ਇਹਨਾਂ ਦਾ ਇਹ ਸਿਸਟਮ ਚੱਲਦਾ ਰਹਿੰਦਾ ਹੈ। ਹੁਣ ਜਦੋਂ ਮਾਮੇ ਕੋਲ ਭਾਣਜੀ ਤੇ ਭਾਣਜੀ ਕੋਲ ਮਾਮਾ ਆਉਣ ਲੱਗ ਜਾਂਦਾ, ਇਸ ਗੱਲ ਦਾ ਥੋੜ੍ਹਾ ਥੋੜ੍ਹਾ ਪਤਾ ਫੈਜ਼ਲ ਨੂੰ ਲੱਗਦਾ ਹੈ। ਤਾਂ ਫੈਜ਼ਲ ਉਸ ਨੂੰ ਕਹਿੰਦਾ ਕਿ ਤੂੰ ਆਪਣੇ ਮਾਮੇ ਦੇ ਨਾਲ ਜ਼ਿਆਦਾ ਨਾ ਘੁਲਿਆ ਮਿਲਿਆ ਕਰ। ਪਰ ਫੈਜ਼ਲ ਨੇ ਦੋ ਤਿੰਨ ਮਹੀਨਿਆਂ ਦਾ ਕਿਰਾਇਆ ਨਹੀਂ ਦਿੱਤਾ ਸੀ। ਤਾਂ ਆਇਸ਼ਾ ਨੇ ਕਿਹਾ ਕਿ ਕੋਈ ਗੱਲ ਨਹੀਂ, ਮਾਮਾ ਜੀ ਬੜੇ ਚੰਗੇ ਨੇ, ਉਹ ਤਾਂ ਆਪਾਂ ਤੋਂ ਕਿਰਾਇਆ ਵੀ ਨਹੀਂ ਮੰਗਦੇ ਤੇ ਇਸ ਲਈ ਮੈਂ ਉਹਨਾਂ ਦੇ ਨਾਲ ਘੁਲ ਮਿਲ ਰਹੀ ਹਾਂ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰ ਰਹੀ ਹਾਂ ਕਿ ਆਪਾਂ ਨੂੰ ਉਹ ਕਿਰਾਏ ਲਈ ਨਾ ਕਹਿਣ। ਇੱਕ ਦਿਨ ਰਾਤ ਨੂੰ ਫੈਜ਼ਲ ਸੁੱਤਾ ਪਿਆ ਹੁੰਦਾ ਹੈ। ਇੱਕ ਦੋ ਵਜੇ ਜਦੋਂ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਦੇਖਦਾ ਕਿ ਆਇਸ਼ਾ ਕਮਰੇ ਦੇ ਵਿੱਚ ਨਹੀਂ। ਉਸ ਤੋਂ ਬਾਅਦ ਜਦੋਂ ਉਹ ਆਸੇ-ਪਾਸੇ ਦੇਖਦਾ ਤਾਂ ਆਇਸ਼ਾ ਆਪਣੇ ਮਾਮੇ ਦੇ ਕਮਰੇ ਦੇ ਵਿੱਚ ਹੁੰਦੀ ਹੈ ਤੇ ਇਤਰਾਜ਼ਯੋਗ ਹਾਲਤ ਦੇ ਵਿੱਚ ਫੈਜ਼ਲ ਉਹਨਾਂ ਨੂੰ ਦੇਖ ਲੈਂਦਾ। ਉਸ ਤੋਂ ਬਾਅਦ ਫੈਜ਼ਲ ਉਸ ਦੇ ਨਾਲ ਝਗੜਾ ਕਰਦਾ ਹੈ, ਉਸ ਨੂੰ ਬੁਰਾ ਭਲਾ ਕਹਿੰਦਾ ਤੇ ਕਹਿੰਦਾ ਕਿ ਜੇ ਤੈਨੂੰ ਮੈਂ ਅੱਗੇ ਤੋਂ ਫੇਰ ਇਸ ਬੰਦੇ ਦੇ ਨਾਲ ਦੇਖ ਲਿਆ, ਇਸ ਬੰਦੇ ਨਾਲ ਗੱਲਾਂ ਕਰਦੀ ਨੂੰ ਦੇਖ ਲਿਆ, ਤਾਂ ਮੈਂ ਤੈਨੂੰ ਛੱਡ ਦੇਵਾਂਗਾ, ਮੈਂ ਤੈਨੂੰ ਤਲਾਕ ਦੇ ਦੇਵਾਂਗਾ। ਹੁਣ ਜੋ ਆਇਸ਼ਾ ਹੁੰਦੀ ਹੈ ਉਹ ਆਪਣੇ ਮਾਮੇ ਤੋਂ ਦੂਰੀਆਂ ਬਣਾ ਲੈਂਦੀ ਹੈ, ਪਰ ਮਾਮੇ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਫੈਜ਼ਲ ਕਹਿ ਰਿਹਾ ਸੀ ਕਿ ਆਪਾਂ ਇਹ ਮਕਾਨ ਛੱਡ ਦੇਵਾਂਗੇ, ਆਪਾਂ ਇੱਥੇ ਨਹੀਂ ਰਹਾਂਗੇ, ਪਰ ਜੋ ਇਬਾਦਤ ਸੀ ਉਸ ਨੂੰ ਲੱਗ ਰਿਹਾ ਸੀ ਕਿ ਜੇ ਫੈਜ਼ਲ ਇੱਥੋਂ ਚਲਿਆ ਗਿਆ ਤਾਂ ਮੈਂ ਆਇਸ਼ਾ ਨੂੰ ਕਿਵੇਂ ਮਿਲਾਂਗਾ, ਆਇਸ਼ਾ ਨੂੰ ਮੈਂ ਕਿਵੇਂ ਦੇਖਾਂਗਾ। ਇਬਾਦਤ ਦੇ ਦਿਮਾਗ ਦੇ ਵਿੱਚ ਇਹ ਕੁਝ ਚੱਲ ਰਿਹਾ ਸੀ ਤੇ ਇਬਾਦਤ ਨੂੰ ਲੱਗਿਆ ਕਿ ਫੈਜ਼ਲ ਮੇਰੇ ਰਾਹ ਦਾ ਰੋੜਾ ਹੈ, ਜੇ ਇਸ ਨੂੰ ਖਤਮ ਕਰ ਦਿੱਤਾ ਜਾਵੇ, ਇਸ ਨੂੰ ਮਾਰ ਦਿੱਤਾ ਜਾਵੇ ਤਾਂ ਮੈਂ ਆਇਸ਼ਾ ਦੇ ਨਾਲ ਵਿਆਹ ਵੀ ਕਰਵਾ ਸਕਦਾ, ਆਇਸ਼ਾ ਦਾ ਹੋਰ ਕੋਈ ਨਹੀਂ ਹੋਵੇਗਾ, ਆਇਸ਼ਾ ਮੇਰੀ ਹੋ ਜਾਵੇਗੀ। ਸੱਤ ਮਾਰਚ ਨੂੰ ਜੋ ਇਬਾਦਤ ਹੁੰਦਾ ਹੈ ਉਹ ਫੈਜ਼ਲ ਨੂੰ ਫੋਨ ਕਰਦਾ ਹੈ ਕਿ ਆ ਆਪਾਂ ਪਾਨ ਖਾ ਕੇ ਆਈਏ। ਫੈਜ਼ਲ ਵੀ ਬਿਨਾਂ ਕੁਝ ਸੋਚੇ ਸਮਝੇ ਇਬਾਦਤ ਦੇ ਨਾਲ ਚਲਿਆ ਜਾਂਦਾ ਹੈ। ਪਾਨ ਖਾਂਦੇ ਆ, ਪਾਨ ਖਾਣ ਤੋਂ ਬਾਅਦ ਇਹ ਅਵੇਖੰਡ ਇਲਾਕੇ ਦੇ ਇੱਕ ਪਾਰਕ ਦੇ ਵਿੱਚ ਜਾਂਦੇ ਨੇ।
ਜੋ ਇਬਾਦਤ ਹੁੰਦਾ ਹੈ, ਉਸ ਦੇ ਦਿਮਾਗ ਦੇ ਵਿੱਚ ਚੱਲ ਰਿਹਾ ਸੀ ਕਿ ਅੱਜ ਮੈਂ ਫੈਜ਼ਲ ਨੂੰ ਜਿਉਂਦਾ ਨਹੀਂ ਛੱਡਾਂਗਾ। ਉਹ ਇੱਕ ਸ਼ਰਾਬ ਦੀ ਬੋਤਲ ਲਿਆਉਂਦਾ ਹੈ ਤੇ ਉਹ ਫੈਜ਼ਲ ਨੂੰ ਪਿਆਉਂਦਾ ਹੈ। ਫੈਜ਼ਲ ਜਦੋਂ ਨਸ਼ੇ ਦੇ ਵਿੱਚ ਟੁੰਨ ਹੋ ਜਾਂਦਾ ਹੈ ਤਾਂ ਹੁਣ ਇਬਾਦਤ ਨੂੰ ਲੱਗਦਾ ਹੈ ਕਿ ਇਸ ਨੂੰ ਮਾਰਨ ਦਾ ਸਭ ਤੋਂ ਵਧੀਆ ਮੌਕਾ ਗਾ। ਇਬਾਦਤ ਦੀ ਉਮਰ ਲਗਭਗ ਪੰਜਾਹ ਪਚਵੰਜਾ ਸਾਲ ਦੀ ਸੀ। ਜਦੋਂ ਫਿਰ ਫੈਜ਼ਲ ਨਸ਼ੇ ਦੇ ਵਿੱਚ ਹੁੰਦਾ, ਹੁਣ ਇਬਾਦਤ ਇੱਕ ਪੱਥਰ ਚੱਕਦਾ ਤੇ ਇਸ ਦੇ ਸਿਰ ਉੱਤੇ ਮਾਰਦਾ। ਉਸ ਤੋਂ ਬਾਅਦ ਹੋਰ ਇਸ ਦੇ ਸਿਰ ਉੱਤੇ ਵਾਰ ਕਰਕੇ ਫੈਜ਼ਲ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ ਤੇ ਉਸ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗੇਗਾ ਤੇ ਜੋ ਆਇਸ਼ਾ ਗੀ ਉਹ ਸਦਾ ਲਈ ਮੇਰੀ ਹੋ ਜਾਵੇਗੀ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਆਪਣੇ ਕੀਤੇ ਹੋਏ ਜੁਰਮ ਦਾ, ਆਪਣੇ ਕੀਤੇ ਹੋਏ ਗੁਨਾਹ ਦਾ ਕੋਈ ਨਾ ਕੋਈ ਸਬੂਤ ਜ਼ਰੂਰ ਛੱਡ ਜਾਂਦਾ ਹੈ। ਤੇ ਇਬਾਦਤ ਨੇ ਵੀ ਜੋ ਫੈਜ਼ਲ ਨੂੰ ਆਖਰੀ ਕਾਲ ਕੀਤੀ ਸੀ, ਉਹ ਸਬੂਤ ਬਣ ਜਾਂਦੀ ਹੈ ਤੇ ਪੁਲਿਸ ਦੇ ਹੱਥ ਇਬਾਦਤ ਚੜ੍ਹ ਜਾਂਦਾ ਹੈ। ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ, ਕੇਸ ਦਰਜ ਕੀਤਾ ਜਾਂਦਾ ਹੈ, ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਹੋ ਰਹੇ ਨੇ, ਕਿਵੇਂ ਇੱਕ ਰਿਸ਼ਤੇ ਨੂੰ ਤਾਰ-ਤਾਰ ਕੀਤਾ ਗਿਆ, ਕਿਵੇਂ ਇੱਕ ਰਿਸ਼ਤੇ ਦੀ ਆੜ ਦੇ ਵਿੱਚ ਉਹ ਕੁਝ ਕੀਤਾ ਗਿਆ ਜਿਸ ਦੀ ਸ਼ਾਇਦ ਕੋਈ ਵੀ ਕਲਪਨਾ ਨਹੀਂ ਕਰ ਸਕਦਾ। ਮਾਮੇ ਤੇ ਭਾਣਜੀ ਦਾ ਰਿਸ਼ਤਾ ਬੜਾ ਪਵਿੱਤਰ ਰਿਸ਼ਤਾ ਹੁੰਦਾ, ਪਰ ਇੱਥੇ ਇਹਨਾਂ ਨੇ ਇਸ ਰਿਸ਼ਤੇ ਨੂੰ ਵਰਤਿਆ ਕਿ ਸ਼ਾਇਦ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਲੱਗੇਗਾ। ਜਦੋਂ ਫਿਰ ਇਸ ਰਿਸ਼ਤੇ ਦਾ ਨਜਾਇਜ਼ ਫਾਇਦਾ ਉਠਾਇਆ ਗਿਆ, ਉਸ ਤੋਂ ਬਾਅਦ ਇਬਾਦਤ ਨੇ ਉਹ ਗਲਤੀ ਕੀਤੀ ਜੋ ਕਿ ਫੈਜ਼ਲ ਲਈ ਤਾਂ ਜਾਨਲੇਵਾ ਸਾਬਤ ਹੋ ਹੀ ਗਈ, ਪਰ ਇਬਾਦਤ ਦੀ ਵੀ ਸਾਰੀ ਉਮਰ ਇਸ ਤੋਂ ਬਾਅਦ ਜੇਲ੍ਹ ਦੇ ਵਿੱਚ ਕੱਟੇਗੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।